ਪ੍ਰਸ਼ਾਸਨ ਵੱਲੋਂ ਗੁੱਜਰ ਭਾਈਚਾਰੇ ਨੂੰ ਕਾਫੀ ਵਾਰ ਹਦਾਇਤਾਂ ਕੀਤੀਆਂ ਗਈਆਂ ਕਿ ਰੋਡ ਦੇ ਜਾਂ ਸੜਕਾਂ ਦੇ ਕਿਨਾਰੇ ਪਸ਼ੂ ਨਾ ਘੁਮਾਏ ਜਾਣ, ਪਰ ਉਹਨਾਂ ਵੱਲੋਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੂੰ ਟਿੱਚ ਨਾ ਜਾਣਦੇ ਹੋਏ ਸ਼ਰੇਆਮ ਨੈਸ਼ਨਲ ਹਾਈਵੇ ਰੋਡ ਤੇ ਸਰਵਿਸ ਲੈਣ, ਨਹਿਰਾਂ ਦੇ ਕਿਨਾਰਿਆਂ ਤੇ ਉਸ ਨੂੰ ਘੁਮਾਉਂਦੇ ਹਨ, ਜਿਸ ਨਾਲ ਕੋਈ ਅਣਸੁਖਾਵੀ ਘਟਨਾ ਵਾਪਰਨ ਤੇ ਜੋ ਸਰਕਾਰ ਤੇ ਸਮਾਜ ਸੇਵੀਆਂ ਵੱਲੋਂ ਬੂਟੇ ਲਗਾਈ ਜਾਂਦੇ ਹਨ ਉਹਨਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ। ਪ੍ਰਸ਼ਾਸਨ ਦੀਆਂ ਹਦਾਇਤਾਂ ਨੂੰ ਲਾਗੂ ਕਰਾਉਣ ਲਈ ਐਸਐਸਐਫ ਫਲੋਰ ਟੀਮ ਦੀ ਇੰਚਾਰਜ ਥਾਣੇਦਾਰ ਸਰਬਜੀਤ ਸਿੰਘ, ਥਾਣੇਦਾਰ ਜਸਵਿੰਦਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਗੁੱਜਰਾਂ ਨੂੰ ਪਸ਼ੂ ਨਾ ਚਰਨ ਲਈ ਜਾਗਰਤ ਕੀਤਾ ਗਿਆ। ਜਦੋਂ ਇਸ ਸਬੰਧੀ ਉਹਨਾਂ ਨੇ ਗੁੱਜਰਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਸੀ ਮੁੜ ਕੇ ਸੜਕਾਂ ਤੇ ਪਸ਼ੂ ਨਹੀਂ ਚਰਨਗੇ। ਇਸ ਮੌਕੇ ਥਾਣੇਦਾਰ ਸਰਬਜੀਤ ਸਿੰਘ, ਥਾਣੇਦਾਰ ਜਸਵਿੰਦਰ ਸਿੰਘ ਨੇ ਕਿਹਾ ਜੇਕਰ ਕੋਈ ਹੁਣ ਗੁੱਜਰ ਪਸ਼ੂ ਚਾਰਦਾ ਫੜਿਆ ਗਿਆ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Doaba news 24 shan ਲਈ ਅਜੇ ਸਿੰਘ ਨਾਗੀ ਦੀ ਫਿਲੌਰ ਵਿਸ਼ੇਸ਼ ਤੋਂ ਵਿਸ਼ੇਸ਼ ਰਿਪੋਰਟ।
ਨਹੀਂ, ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਵੀ ਨਹੀਂ ਆ, ਸਰਵਿਸ ਲੇਨ ਤੇ ਵੀ ਤੁਸੀਂ ਗੱਡੀ ਕੋਈ ਮੱਝ ਚਾਰਨੀ ਹੈ ਕਿ ਤੁਹਾਨੂੰ ਅੱਗੇ ਕਹਿ ਨਹੀਂ ਕਿਉਂ ਤੁਸੀਂ ਲੈ ਕੇ
ਬਗਲਾ ਬੁਗਲਾ ਚ ਲੈ ਕੇ ਆਏ, ਰੋਡ ਦੇ ਵਿੱਚ ਥੋੜੀ ਚਾਰਦੇ ਆ।
ਆਹ ਹੁਣ ਯਾਰ
ਉਹ ਹੁਣ ਉੱਤੇ ਐਕਸੀਡੈਂਟ
ਬਗਲੇ ਚਾੜਨੀ ਆਇਆ।
ਨਹੀਂ, ਇੱਥੇ ਮਤਲਬ ਨਹੀਂ ਹੈਗਾ ਇੱਥੇ ਚਾਰਨ ਦਾ ਤੁਹਾਨੂੰ 50 ਵਾਰੀ ਕਿਹਾ।
ਐਕਸੀਡੈਂਟ ਹੋਣ ਲੱਗਾ।
ਜੇ ਕੋਈ ਐਕਸੀਡੈਂਟ ਹੋ ਗਿਆ ਫਿਰ ਤੁਸੀਂ ਸਾਰਾ ਨੁਕਸਾਨ ਹੋ ਗਿਆ। ਲੈ ਜਾਓ ਇੱਥੇ। ਦੇਖੋ, ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ
ਮੈਂ ਵੀ ਉਹੀ ਕਿਹਾ ਇੱਧਰ ਲੈ ਕੇ ਚੱਲ, ਲੈ ਜਾ ਕਿਤੇ ਲੈ ਕੇ ਥੋੜੀ।
ਰੋਡ ਤੇ ਘੁੰਮਦੇ ਆ, ਰੋਡ ਤੇ ਜਾਂ ਮੱਝਾਂ ਲੈ ਕੇ ਜਾਣ। ਉਹਨਾਂ ਨੂੰ ਬਾਰ-ਬਾਰ ਕਈ ਵਾਰ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਜਿਹੜੀਆਂ ਆਪਣੀਆਂ ਮੱਝਾਂ ਆ ਕਿਸੇ ਖਾਲੀ ਪਲਾਟ ਜਾਂ ਜਿੱਥੇ ਉੱਥੇ ਚਾਰੋ, ਬਟ ਹਾਈਵੇ ਦੇ ਉੱਪਰ ਨਾ ਚਾਰੋ, ਕਿਉਂਕਿ ਹਾਈਵੇ ਦੇ ਉੱਪਰ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ।
ਜਿੱਦਾਂ ਕਿ ਹੁਣ ਵੀ ਦੇਖਿਆ ਉੱਪਰ ਹਾਈਵੇ ਤੇ ਮੱਝਾਂ ਸੀ, ਐਕਸੀਡੈਂਟ ਵੀ ਹੋਣ ਲੱਗਾ ਸੀਗਾ। ਉਹਨਾਂ ਨੂੰ ਹੁਣ ਕੀ ਤੁਸੀਂ ਵਾਰਨਿੰਗ ਦਿੱਤੀ ਹੈ ਤੇ ਕੀ ਉਹ?
ਉਹਨਾਂ ਨੂੰ ਮੈਂ ਲਾਸਟ ਵਾਰਨਿੰਗ ਦਿੱਤੀ ਹੈ ਵੀ ਜੇ ਨੈਕਸਟ ਟਾਈਮ ਇੱਦਾਂ ਹੋਇਆ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਸ ਦੇ ਸੰਬੰਧ ਵਿੱਚ ਪਹਿਲਾਂ ਵੀ ਐਸਡੀਐਮ ਸਾਹਿਬ ਨੂੰ ਲਿਖ ਕੇ ਦਿੱਤਾ ਸੀਗਾ, ਸਾਡੇ ਮੇਨ ਜਿਹੜੇ ਸਮਾਜ ਸੇਵੀ ਸੀ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਵੀ ਇਹਦੇ ਸੰਬੰਧ ਵਿੱਚ ਕਿ ਇਹ ਗੁੱਜਰ ਜ਼ਿਆਦਾ ਨੁਕਸਾਨ ਕਰਦੇ ਆ, ਪਸ਼ੂਆਂ ਦਾ ਵੀ ਕਰਦੇ ਆ, ਪਲੱਸ ਸੜਕ ਦੇ ਉੱਪਰ ਵੀ ਐਕਸੀਡੈਂਟ ਹੋਣ ਦਾ ਕਾਰਨ ਹੁੰਦਾ ਹੈ।
ਕਿਉਂਕਿ ਪਿਛਲੇ ਦਿਨਾਂ 'ਚ ਵੀ ਦੋ ਮੱਝਾਂ ਰੋਡ ਤੇ ਮਰੀਆਂ ਪਈਆਂ ਸੀਗੀਆਂ, ਤਾਂ ਇਹਨਾਂ ਨੂੰ ਹਦਾਇਤ ਬਾਰ-ਬਾਰ ਦੇਣ ਦੀ ਜਗ੍ਹਾ ਜੇ ਇੱਕ ਵਾਰੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ?
ਬਿਲਕੁਲ ਜੀ, ਇਹ ਕਾਰਵਾਈ ਹੋ ਸਕਦੀ ਹੈ। ਬਾਕੀ ਧਿਆਨ ਵਿੱਚ ਐਸਡੀਐਮ ਸਾਹਿਬ ਦੇ ਵੀ ਧਿਆਨ ਵਿੱਚ ਲਿਆਂਦਾ ਜਾਊਗਾ ਤੇ ਸਮਾਜ ਸੇਵੀ ਵੀ ਕਹਿਣਗੇ। ਤੇ ਇਹਦੇ ਵਿੱਚ ਇਹੀ ਵੀ ਕਿਹਾ ਜਾਂਦਾ ਇਹਨਾਂ ਨੂੰ ਲਾਸਟ ਟਾਈਮ ਵਾਰਨਿੰਗ ਦੇ ਦਿੱਤੀ ਕਿ ਅੱਜ ਤੋਂ ਬਾਅਦ ਤੁਸੀਂ ਹਾਈਵੇ ਦੇ ਉੱਪਰ ਨਹੀਂ ਆਪਣੀਆਂ ਮੱਝਾਂ ਚਾਰਨਾ।
ਠੀਕ ਹੈ।
ਕੋਈ ਵੀ ਟ੍ਰੈਫਿਕ ਲੱਗਾ ਹੋਵੇ, ਕੋਈ ਐਕਸੀਡੈਂਟ ਹੋਇਆ ਹੋਵੇ ਜਾਂ ਕੋਈ ਇਲੀਗਲ ਐਕਟੀਵਿਟੀ ਕੋਈ ਵੀ ਚੱਲਦੀ ਹੈ, ਉਸ ਦੇ ਸੰਬੰਧੀ ਡਿਊਟੀ।
ਸਰ, ਹਾਈਵੇ ਦੇ ਉੱਤੇ ਜਿਹੜੇ ਗੁੱਜਰ ਪਰਿਵਾਰ ਮੱਝਾਂ ਲਈ ਫਿਰਦੇ, ਕਿ ਉਹਨਾਂ ਨੂੰ ਨਹੀਂ ਰੋਕਦੇ ਆਪਾਂ?
ਨਹੀਂ, ਬਿਲਕੁਲ ਰੋਕਦੇ ਆ ਸਰ, ਉਹਨਾਂ ਨੂੰ ਮਨਾ ਕੀਤਾ ਜਾਂਦਾ। ਹਾਈਵੇ ਦੇ ਉੱਪਰ ਐਕਸੀਡੈਂਟ ਹੁੰਦੇ ਆ, ਪਿੱਛੇ ਜੀ ਰਾਤ ਨੂੰ ਐਕਸੀਡੈਂਟ ਵੀ ਹੋਇਆ ਤੇ ਜਾਨਾਂ ਵੀ ਬਹੁਤ ਗਈਆਂ ਹੋਈਆਂ ਉਹਨਾਂ ਕਰਕੇ। ਉਹਨਾਂ ਨੂੰ ਰੋਕੀਦਾ ਪਰ ਉਹ ਮੰਨਦੇ ਨਹੀਂ ਹੈਗੇ, ਬਾਰ-ਬਾਰ ਲੈ ਕੇ ਆਉਂਦੇ ਆ ਉੱਪਰ।
ਕਿਉਂ ਲੈ ਕੇ ਆਉਂਦੇ ਜਦੋਂ ਮੇਨ ਹਾਈਵੇ ਤੇ ਪੁਲ ਦੇ ਉੱਤੇ ਮੱਝਾਂ ਜਾਣ ਡਈਆਂ ਜੀ?
ਤੁਸੀਂ ਪੈਟਰੋਲਿੰਗ ਕਰਦੇ ਹੋ, ਤੁਸੀਂ ਦੇਖਦੇ ਵੀ ਹੋਣੇ, ਫੇਰ ਵੀ ਉਹ ਕਿੱਦਾਂ ਉੱਪਰ ਚੜ ਜਾਣਗੇ ਜੀ?
ਇਹ ਜਾਣ ਬੁੱਝ ਕੇ ਚੜਾਉਂਦੇ ਆ ਉਹਨਾਂ ਨੂੰ ਆਪਣੇ ਚਾਰੇ ਵਾਸਤੇ, ਡੰਗਰਾਂ ਨੂੰ ਪੱਠੇ ਤਾਂ ਪਾਉਂਦੇ ਨਹੀਂ, ਚਾਰੇ ਵਾਸਤੇ ਬਾਰ-ਬਾਰ ਉੱਪਰ ਚੜਾਉਂਦੇ ਆ, ਜਿਹਦੇ ਨਾਲ ਬਹੁਤ ਐਕਸੀਡੈਂਟ ਵੀ ਹੋਇਆ। ਬਹੁਤ ਰੋਕੀਦਾ ਪਰ ਇਹ ਸਮਝ ਕੇ ਕੁਛ ਨਹੀਂ ਹੈ।
ਅਸੀਂ ਹੁਣ ਵੀ ਮਨਾ ਕਰਕੇ ਆਏ ਇਹਨਾਂ ਨੂੰ।
ਤਾਂ ਕੀ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਇੱਕ ਵਾਰੀ ਹੋ ਸਕਦੀ?
ਬਿਲਕੁਲ, ਐਸਡੀਐਮ ਸਾਹਿਬ ਨੂੰ ਅਸੀਂ ਰਿਟਨ ਦੇ ਵਿੱਚ ਦੇ ਰਹੇ ਹਾਂ, ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਜਾਨੀ ਮਾਲੀ ਨੁਕਸਾਨ ਕਾਫੀ ਹੋ ਰਿਹਾ ਲੋਕਾਂ ਦਾ, ਕਾਰਾਂ ਡੈਮੇਜ ਹੋ ਰਹੀਆਂ ਵਾ।
ਕਿਉਂਕਿ ਇੱਕ ਤਾਂ ਸਰਕਾਰੀ ਦਰਖਤ ਜਿਹੜੇ ਛੋਟੇ ਛੋਟੇ ਲੱਗੇ, ਮੱਝਾਂ ਉਹ ਖਾ ਜਾਂਦੀਆਂ ਆ।
ਬਿਲਕੁਲ ਜੀ, ਬਿਲਕੁਲ।
ਉੱਪਰੋਂ ਨੁਕਸਾਨ ਹੋ ਜਾਂਦਾ, ਕੋਈ ਨਾ ਕੋਈ ਵਹੀਕਲ, ਮੋਟਰਸਾਈਕਲ, ਟੂ ਵੀਲਰ ਕੋਈ ਗੋਹਾ ਕਰਕੇ ਡਿੱਗ ਸਕਦਾ ਜਾਂ ਕੁਝ ਵੀ ਹੋ ਸਕਦਾ ਜੀ।
ਰਾਈਟ, ਬਿਲਕੁਲ ਸਰ, ਸਹੀ ਗੱਲ ਹੈ ਜੀ। ਹਾਂ, ਨੁਕਸਾਨ ਕਾਫੀ ਡੰਗਰ ਆ, ਜਾਨਵਰਾਂ ਨੁਕਸਾਨ ਕਰਦੇ ਆ ਰੋਡ ਦੇ ਉੱਪਰ। ਜਿਹੜੇ ਨਵੇਂ ਪੌਦੇ ਲਗਾਏ ਜਾਂਦੇ ਆ, ਪਲਾਂਟੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਆ, ਉਹਨੂੰ ਵੀ ਕਾਫੀ ਨੁਕਸਾਨ ਕਰਦੇ ਆ। ਕੋਈ ਨਹੀਂ, ਕਾਰਵਾਈ ਕਰ ਰਹੇ ਆ ਇਹਨਾਂ ਦੇ ਉੱਪਰ, ਐਸਡੀਐਮ ਸਾਹਿਬ ਨੂੰ ਲਿਖਤ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਆ ਜੀ।
ਪਰਮੀਤ ਸਿੰਘ ਜੀ, ਇੱਕ ਨਾ ਗੁੱਜਰ ਪਰਿਵਾਰ ਮੇਨ ਹਾਈਵੇ ਤੇ ਮੱਝਾਂ ਲਈ ਫਿਰਦੇ ਆ, ਤਾਂ ਕੀ ਇਹਨਾਂ ਨੂੰ ਕੋਈ ਅਥਾਰਟੀ ਹੈ ਜਿਹੜੇ ਮੱਝਾਂ ਉੱਪਰ ਲਈ ਜਾਣੇ ਜਾਂ ਕਿੱਦਾਂ?
ਗੁੱਜਰ ਜੀ ਕਈ ਵਾਰੀ ਯਾਨੀ ਕਿ ਜਿੱਦਾਂ ਜਿਹੜੇ ਆ ਦੂਜੇ ਵਣ ਵਿਭਾਗ ਦੀ ਜਿਹੜੀ ਆ, ਉਹਨਾਂ ਨੇ ਬੂਟੇ ਲਾਏ ਆ ਜਿਹੜੇ ਆ, ਉਹ ਵੀ ਇਹ ਆਪਣੇ ਪਸ਼ੂਆਂ ਨੂੰ ਖਿਲਾ ਦਿੰਦੇ। ਤੇ ਐਸਐਸਐਫ ਟੀਮ ਦੇ ਜਿਹੜੇ ਏਐਸਆਈ ਆ ਸਰਬਜੀਤ ਸਿੰਘ ਤੇ ਜਸਵਿੰਦਰ ਸਿੰਘ ਜੀ, ਨਾਲ ਉਹਨਾਂ ਦੀ ਟੀਮ ਆ, ਇਹਨਾਂ ਨੇ ਕਾਫੀ ਵਾਰੀ ਯਾਨੀ ਕਿ ਗੁੱਜਰਾਂ ਨੂੰ ਵੀ ਕਿਹਾ ਆ ਕਿ ਹਾਂ ਵੀ ਤੁਸੀਂ ਰੋਡ ਤੇ ਨਾ ਚੜੋ ਤਾਂ ਜੋ ਐਕਸੀਡੈਂਟ ਨਾ ਹੋ ਸਕਣ, ਪਰ ਇਹ ਸਰਕਾਰ ਦੇ ਜਿਹੜੀ ਆ ਆਰਡਰ ਕੱਢੇ ਹੋਏ ਆ, ਉਹਨੂੰ ਮੰਨਦੇ ਨਹੀਂ।
ਯਾਨੀ ਕਿ ਡੀਸੀ ਸਾਹਿਬ ਦੇ ਆਰਡਰਾਂ ਨੂੰ ਨਹੀਂ ਮੰਨਦੇ ਹੈਗੇ, ਆਪਣੀ ਮਨਮਰਜ਼ੀ ਕਰਦੇ ਆ।
ਨਹੀਂ ਮੰਨਦੇ ਜੀ। ਡੀਸੀ ਸਾਹਿਬ ਚਾਹੇ ਆਪਣੀ ਕੋਈ ਪ੍ਰਾਈਵੇਟ ਜਿਹੜੀ ਸਿਵਲ ਕੱਪੜਿਆਂ ਦੀ ਟੀਮ ਆ, ਉਹ ਭੇਜ ਕੇ ਦੇਖ ਲੈਣ ਕਿ ਗੁੱਜਰ ਜਿਹੜੇ ਸੜਕਾਂ ਤੇ ਕਿੱਦਾਂ ਗੰਦ ਪਾਉਂਦੇ ਆ।
ਕਿਉਂਕਿ ਇੱਕ ਤਾਂ ਰੋਡ ਤੇ ਗੋਹਾ ਹੁੰਦਾ ਆ, ਕੋਈ ਮੋਟਰਸਾਈਕਲ ਸਲਿੱਪ ਹੋ ਸਕਦਾ, ਕੁਝ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ।
ਪਰ ਇੱਕ ਗੱਲ ਇਹ ਵੀ ਨਾ, ਆਪਣੇ ਜਿਹੜੇ ਪੰਜਾਬੀ ਆ ਜੀ ਪਿੰਡਾਂ ਦੇ ਵਿੱਚ ਬੈਠੇ ਆ, ਉਹ ਗੁੱਜਰਾਂ ਦੇ ਹੱਕ ਦੇ ਵਿੱਚ ਖੜ ਜਾਂਦੇ ਆ।
ਉਹ ਕਾਹਦੇ ਲਈ ਜੀ?
ਕਿਉਂਕਿ ਵੋਟਾਂ ਆ ਜੀ।
ਅੱਛਾ ਜੀ।
ਹਾਂਜੀ।
ਯਾਨੀ ਕਿ ਸਾਰਾ ਮਸਲਾ ਘੁੰਮ ਘੁਮਾ ਕੇ ਵੋਟਾਂ ਤੇ ਆ ਜਾਂਦਾ।
ਵੋਟਾਂ ਤੇ ਆਉਂਦਾ ਜੀ। ਬਾਕੀ ਐਸਐਸਐਫ ਟੀਮ ਬਹੁਤ ਵਧੀਆ ਕੰਮ ਕਰਦੀ ਆ, ਪਹਿਲਾਂ ਤੋਂ ਹੀ ਕਰਦੀ ਆ। ਹਾਂਜੀ।
ਠੀਕ ਹੈ ਜੀ।